ਡਰੱਗ ਮਾਮਲੇ ਦੇ ਵਿੱਚ bikram singh majithia ਦੀ ਥਾਂ ਹੁਣ ਉਹਨਾਂ ਦੇ PA ਤੇ OSD ਫਸਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਉਹਨਾਂ ਦੇ ਕਰੀਬੀ ਸਾਥੀ ਜਿਨ੍ਹਾਂ ਨੂੰ SIT ਦੇ ਵੱਲੋਂ ਤਲਬ ਕੀਤਾ ਗਿਆ ਸੀ ਔਰ ਲੰਘੇ ਕੱਲ SIT ਦੇ ਸਾਹਮਣੇ ਪੇਸ਼ ਵੀ ਹੁੰਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਲੋਕਾਂ ਦੇ ਵਿੱਚ ਇੱਕ bikram singh majithia ਦੇ PA ਨੇ ਔਰ ਦੂਜੇ bikram singh majithia ਦੇ OSD ਰਹਿ ਚੁੱਕੇ ਨੇ। ਹਾਲਾਂਕਿ OSD ਜਿਹੜੇ ਰਹਿ ਚੁੱਕੇ ਨੇ ਉਹ ਫਿਲਹਾਲ ਪੇਸ਼ ਨਹੀਂ ਹੁੰਦੇ, ਪਰ ਤਿੰਨ ਲੋਕ SIT ਦੇ ਸਾਹਮਣੇ ਪੇਸ਼ ਹੁੰਦੇ ਨੇ। ਪਟਿਆਲੇ ਦੇ ਵਿੱਚ DIG Harcharan Singh Bhullar ਦੀ ਅਗਵਾਈ ਵਾਲੀ SIT ਦੇ ਸਾਹਮਣੇ ਪੇਸ਼ ਹੁੰਦੇ ਨੇ ਔਰ ਉਸ ਤੋਂ ਬਾਅਦ ਪੁੱਛ ਪੜਤਾਲ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ bikram singh majithia drug case ਨੂੰ ਲੈ ਕੇ ਜਿੱਥੇ ਪਹਿਲਾਂ bikram singh majithia ਨੂੰ ਸਮਨ ਜਾਰੀ ਹੋਏ ਸੀ, ਤੇ ਉੱਥੇ ਹੀ ਹੁਣ ਉਹਨਾਂ ਦੇ ਕਰੀਬੀਆਂ ਨੂੰ ਵੀ ਸਮਨ ਜਾਰੀ ਹੋ ਚੁੱਕੇ ਨੇ ਔਰ ਉਹਨਾਂ ਦੇ ਨਾਲ ਵੀ 3-3 ਘੰਟੇ ਵੱਖ-ਵੱਖ ਰੱਖ ਕੇ ਪੁੱਛ ਪੜਤਾਲ ਕੀਤੀ ਗਈ ਹੈ। ਔਰ ਇਸ ਮਾਮਲੇ ਦੇ ਵਿੱਚ ਖਾਸ ਕਰਕੇ ਉਹਨਾਂ ਦੇ PA ਤੇ OSD ਦਾ ਨਾਮ ਸਾਹਮਣੇ ਆ ਰਿਹਾ, ਕਿਉਂਕਿ ਜਦੋਂ ਸਮਨ ਜਾਰੀ ਹੋਏ ਸੀ ਤੇ ਖਾਸ ਕਰਕੇ PA ਤੇ OSD ਤੇ ਬਾਕੀ ਕਰੀਬੀ ਦੱਸੇ ਗਏ ਸੀ। ਪਰ ਹਾਲਾਂਕਿ ਇਸ ਪੇਸ਼ੀ ਦੇ ਵਿੱਚ ਸਿਰਫ ਤਿੰਨ ਲੋਕ ਸ਼ਾਮਿਲ ਹੁੰਦੇ ਨੇ, ਚਾਰ ਨਹੀਂ। ਉਸ ਵਾਸਤੇ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਪੇਸ਼ੀ ਹੋ ਸਕਦੀ ਹੈ। ਅਤੇ ਬੁੱਧ ਸਿੰਘ ਸੰਗਰੂਰ ਜਿਹੜੇ ਨੇ ਉਹ ਸ਼ਾਮਿਲ ਹੁੰਦੇ ਨੇ ਇਸ ਪੇਸ਼ੀ ਦੇ ਵਿੱਚ, ਪਰ ਦੂਜੇ ਪਾਸੇ OSD Shivcharan Singh ਇਸ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਨਗੇ ਇਹ ਸਮਾਂ ਦੱਸੇਗਾ, ਪਰ ਫਿਲਹਾਲ ਇਹਨਾਂ ਦੀ ਪੇਸ਼ੀ ਦੇ ਵਿੱਚ ਇਹਨਾਂ ਤਿੰਨਾਂ ਦੇ ਕੋਲੋਂ bikram singh majithia ਦੇ ਨਾਲ ਸ਼ਮੂਲੀਅਤ ਬਾਰੇ ਪੁੱਛ ਪੜਤਾਲ ਕੀਤੀ ਗਈ ਹੈ ਕਿ ਆਖਿਰਕਾਰ bikram singh majithia ਨਾਲ ਕਿਸ ਤਰ੍ਹਾਂ ਦੇ ਸਬੰਧ ਹੈਗੇ ਨੇ ਇਹਨਾਂ ਦੇ, ਕਿਸ ਪੱਧਰ ਦੇ ਸਬੰਧ ਹੈਗੇ ਨੇ ਇਹਨਾਂ ਦੇ। ਔਰ ਇਹ ਵੀ ਪੁੱਛਿਆ ਗਿਆ ਆ PA ਹੋਣ ਦੇ ਨਾਤੇ ਕਰਤਾਰ ਸਿੰਘ ਤੋਂ ਕਿ ਜਦੋਂ ਫੋਨ ਆਉਂਦਾ ਸੀ ਤਾਂ ਕੀ PA ਹੀ ਸੁਣਦੇ ਸੀ ਜਾਂ bikram majithia ਉਹ ਫੋਨ ਜਿਹੜਾ ਉਹ ਚੁੱਕਦੇ ਸੀ, ਜਾਂ ਫਿਰ ਕੋਈ ਇਹੋ ਜਿਹਾ ਵੀ ਫੋਨ ਕਾਲ ਹੁੰਦਾ ਸੀ ਜੋ ਸਿਰਫ bikram majithia ਆਪ ਚੁੱਕਣਾ ਪਸੰਦ ਕਰਦੇ ਸੀ। ਇਹਨਾਂ ਚੀਜ਼ਾਂ ਬਾਰੇ ਚਰਚਾਵਾਂ ਵਿਸ਼ੇਸ਼ ਤੌਰ ਦੇ ਉੱਤੇ ਕੀਤੀਆਂ ਗਈਆਂ। 3-3 ਘੰਟੇ ਇਹਨਾਂ ਤਿੰਨਾਂ ਦੇ ਕੋਲੋਂ ਪੁੱਛ ਪੜਤਾਲ ਹੋਈ ਹੈ ਔਰ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਵਾਲ ਅਜੇ ਤੱਕ ਬਰਕਰਾਰ ਨੇ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਤੱਕ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.